ਜ਼ਕਰੀਆ ਖਾਨ ਨੂੰ ਕੁਝ ਹੁਣ ਸੁੱਝ ਤਾਂ ਰਿਹਾ ਨਹੀਂ ਸੀ, ਕਿਉਂਕਿ ਫੌਜਾਂ ਉਹਦੀਆਂ ਮਰ ਰਹੀਆਂ ਸੀ, ਉਹਦਾ ਖਜ਼ਾਨਾ ਖਾਲੀ ਹੋ ਰਿਹਾ ਸੀ ਤੇ ਸਿੰਘ ਭਾਰੂ ਹੋ ਰਹੇ ਸੀ। ਤਾਂ ਜ਼ਕਰੀਆ ਖਾਨ ਨੇ ਸੋਚਿਆ ਕਿ ਸਿੰਘਾਂ ਨੂੰ ਇੱਕ ਸਿੰਘ ਰਾਹੀਂ ਹੀ ਕਿਉਂ ਨਾ ਸੁਨੇਹਾ ਲਾਇਆ ਜਾਵੇ ਕਿ ਸਾਡਾ ਖਜ਼ਾਨਾ ਹੁਣ ਨਾ ਲੁੱਟਿਆ ਜਾਵੇ, ਜੋ ਕਿ ਲਾਹੌਰ ਜਾ ਰਿਹਾ ਸੀ, ਜੋ ਉਹ ਚਾਹੁੰਦਾ ਸੀ ਵੀ ਦਿੱਲੀ ਨਾ ਜਾਵੇ। ਤਾਂ ਲਾਹੌਰ 'ਚ ਇੱਕ ਠੇਕੇਦਾਰ ਹੋਇਆ ਕਰਦਾ ਸੀ ਸੁਬੇਗ ਸਿੰਘ, ਜੋ ਪਿੰਡਾਂ ਨੂੰ ਠੇਕੇ ਤੇ ਲਿਆ ਕਰਦਾ ਸੀ। ਤਾਂ ਜ਼ਕਰੀਆ ਖਾਨ ਨੇ ਉਸ ਦੇ ਰਾਹੀਂ ਇਹ ਸੁਨੇਹਾ ਲਾਇਆ, ਪਰ ਜਿਵੇਂ ਹੀ ਸਿੰਘ ਫੌਜਾਂ ਨੂੰ ਪਤਾ ਲੱਗਿਆ ਕਿ ਖਜ਼ਾਨਾ ਉੱਥੋਂ ਜਾ ਰਿਹਾ, ਜੋ ਕਿ ਕਰੋੜਾਂ ਦਾ ਸੀ, ਤੇ ਜਦੋਂ ਖਜ਼ਾਨਾ ਉਹ ਲਾਹੌਰ ਵੱਲ ਜਾ ਰਿਹਾ ਸੀ ਤੇ ਲਾਹੌਰੀ ਫੌਜਾਂ ਤੇ ਸਿੰਘਾਂ ਨੇ ਹਮਲਾ ਕੀਤਾ, ਜਿਨ੍ਹਾਂ ਨੂੰ ਅਚਾਨਕ ਪਤਾ ਲੱਗ ਗਿਆ ਸੀ ਇਸ ਖਜ਼ਾਨੇ ਬਾਰੇ। ਤਾਂ ਸਿੰਘ ਫੌਜਾਂ ਨੇ ਲਾਹੌਰੀ ਫੌਜਾਂ ਤੇ ਹਮਲਾ ਕੀਤਾ ਤੇ ਉਹ ਖਜ਼ਾਨੇ ਨੂੰ ਲੁੱਟ ਲਿਆ ਤੇ ਲਾਹੌਰੀ ਫੌਜਾਂ ਉੱਥੋਂ ਭੱਜ ਗਈਆਂ। ਫਿਰ ਜ਼ਕਰੀਆ ਖਾਨ ਨੇ ਅੱਗੇ ਸੂਬੇਦਾਰ ਨੂੰ ਕਿਹਾ ਕਿ ਮੈਂ ਖਜ਼ਾਨਾ ਲੈ ਕੇ ਆ ਰਿਹਾ ਸੀ ਕਰੋੜਾਂ ਰੁਪਏ ਦਾ, ਜੋ ਲਾਹੌਰ ਲੈ ਕੇ ਆ ਰਿਹਾ ਸੀ, ਪਰ ਸਿੰਘਾਂ ਨੇ ਉਹ ਰਸਤੇ 'ਚ ਹੀ ਲੁੱਟ ਲਿਆ। ਤਾਂ ਮੈਨੂੰ ਹੋਰ ਫੌਜ ਦੀ ਲੋੜ ਹੈ ਤਾਂ ਕਿ ਸਿੰਘਾਂ ਨਾਲ ਦੁਬਾਰਾ ਟਾਕਰਾ ਕੀਤਾ ਜਾਵੇ। ਤੇ ਅੱਗੇ ਜਦੋਂ ਟਾਕਰਾ ਹੋਇਆ ਤਾਂ ਸਿੰਘਾਂ ਨੇ ਉਹਨਾਂ ਨੂੰ ਵੀ ਮੂੰਹ ਤੋੜਵਾਂ ਜਵਾਬ ਦਿੱਤਾ। ਹੁਣ ਸਿੰਘਾਂ ਦੀ ਤਾਕਤ ਵਧਣੀ ਸ਼ੁਰੂ ਹੋ ਗਈ ਸੀ। ਸਿੰਘਾਂ ਦੀ ਤਾਕਤ ਇੰਨੀ ਹੋ ਚੁੱਕੀ ਸੀ ਵੀ ਉਹਨਾਂ ਨਾਲ ਕੋਈ ਟਾਕਰਾ ਕਰਨ ਤੋਂ ਵੀ ਡਰਦਾ ਸੀ। ਸਿੰਘਾਂ ਨੇ ਇੱਕ ਕੰਮ ਕੀ ਕੀਤਾ ਵੀ ਜਿਹੜੇ ਹਿੰਦੂਆਂ ਨੂੰ ਧੱਕੇ ਨਾਲ ਮੁਗਲ ਬਣਾਇਆ ਗਿਆ ਸੀ, ਮੁਸਲਮਾਨ ਬਣਾਇਆ ਗਿਆ ਸੀ ਫੌਜਾਂ ਵੱਲੋਂ, ਉਹਨਾਂ ਹਿੰਦੂਆਂ ਨੂੰ ਪਹਿਲਾਂ ਤਾਂ ਜੋ ਸਿੰਘ ਸਜਣਾ ਚਾਹੁੰਦਾ ਸੀ ਉਹਨੂੰ ਸਿੰਘ ਸਜਾਇਆ, ਆਪਣੀ ਫੌਜਾਂ 'ਚ ਸ਼ਾਮਲ ਵੀ ਕੀਤਾ ਤੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਲੋਕਾਂ 'ਚ ਸਿੰਘਾਂ ਦਾ ਗਲਤ ਪ੍ਰਭਾਵ ਜਾਵੇ। ਜ਼ਕਰੀਆ ਖਾਨ ਨੂੰ ਹੁਣ ਇੱਕ ਗੱਲ ਸਮਝ ਆ ਚੁੱਕੀ ਸੀ ਵੀ ਸਿੰਘਾਂ ਨੇ ਜ਼ੋਰ ਦੇ ਸਿਰ ਤੇ ਤਾਂ ਬਿਲਕੁਲ ਨਹੀਂ ਦਬਣਾ, ਕਿਉਂਕਿ ਇਹ ਦਬਣ ਵਾਲਿਆਂ 'ਚੋਂ ਹੈ ਹੀ ਨਹੀਂ, ਜਿੰਨੇ ਮਾਰਾਂਗੇ ਉਹ ਤੋਂ ਜ਼ਿਆਦਾ ਪੈਦਾ ਹੋਣਗੇ। ਤਾਂ ਸਿੰਘਾਂ ਨੂੰ ਨੀਤੀ ਦੇ ਜ਼ੋਰ ਤੇ ਹੀ ਆਪਾਂ ਦਬਾ ਸਕਦੇ ਹਾਂ, ਕਿਉਂਕਿ ਜੇ ਸਿੰਘਾਂ ਨੇ ਐਦਾਂ ਹੀ ਲੁੱਟਮਾਰ ਕਰਨੀ ਪੂਰੇ ਦੇਸ਼ 'ਚ ਜਾਰੀ ਰੱਖੀ ਤਾਂ ਦੇਸ਼ ਹੌਲੀ-ਹੌਲੀ ਸਾਰਾ ਉੱਜੜ ਜੂਗਾ। ਤੇ ਇਹੀ ਵਿਚਾਰ ਜ਼ਕਰੀਆ ਖਾਨ ਨੇ ਬਾਦਸ਼ਾਹ ਮੁਹੰਮਦ ਸ਼ਾਹ ਨਾਲ ਕੀਤੀ। ਤੇ ਬਾਦਸ਼ਾਹ ਮੁਹੰਮਦ ਸ਼ਾਹ ਬਾਰੇ ਜੇ ਦੱਸਾਂ, ਬਾਦਸ਼ਾਹ ਮੁਹੰਮਦ ਸ਼ਾਹ ਬਾਰੇ ਲਿਖਿਆ ਹੋਇਆ ਹੈ ਵੀ ਇੱਕ ਬੜਾ ਕਮਜ਼ੋਰ ਜਿਹੇ ਕਿਸਮ ਦਾ ਬੰਦਾ ਸੀਗਾ। ਉਹ ਕਾਫੀ ਦੇਰ ਨਜ਼ਰਬੰਦ ਰਹਿਣ ਕਰਕੇ ਉੱਚੀ ਵਿੱਦਿਆ ਨਹੀਂ ਸੀ ਪਾ ਸਕਿਆ ਤੇ ਉਹ ਅਫੀਮ ਦਾ ਬੜਾ ਆਦੀ ਸੀ। ਤਾਂ ਉਹ ਹਰ ਇੱਕ ਚੀਜ਼ ਨੂੰ ਹੱਲ ਕਰਨ ਵਾਸਤੇ ਇੱਕ ਛੋਟਾ ਰਸਤਾ ਲੱਭਦਾ ਸੀ, ਜਿਹਨੂੰ ਆਪਾਂ ਸ਼ਾਰਟਕਟ ਕਹਿੰਦੇ ਆ। ਤਾਂ ਉਹਨੇ ਆਪਣੇ ਸਲਾਹਕਾਰਾਂ ਨਾਲ ਸਲਾਹ ਕੀਤੀ ਇਸ ਗੱਲ ਬਾਰੇ, ਤੇ ਉਹਦੇ ਸਲਾਹਕਾਰ ਵੀ ਐਵੇਂ ਦੇ ਸੀ ਜਿਹੜੇ ਉਹਨੂੰ ਸਲਾਹ ਦਿੰਦੇ ਸੀ। ਤਾਂ ਉਹਦੇ ਸਲਾਹਕਾਰਾਂ ਨੇ ਕਿਹਾ ਵੀ ਤੁਸੀਂ ਕੁਝ ਨਾ ਕਰੋ, ਤੁਸੀਂ ਕੁਝ ਭੰਡਾਂ ਨੂੰ ਸਿੰਘ ਬਣਾ ਕੇ ਲੈ ਆਓ, ਉਹ ਜੋ ਸਿੰਘਾਂ ਦੀ ਨਕਲ ਕਰਨਗੇ, ਜੋ ਸਿੰਘਾਂ ਦੀ ਨਕਲ ਕਰਨਗੇ ਉਹਨੂੰ ਆਪਾਂ ਜ਼ਕਰੀਆ ਖਾਨ ਦੇ ਅੱਗੇ ਪੇਸ਼ ਕਰਾਂਗੇ ਤੇ ਇਹ ਦੇਖ ਕੇ ਜ਼ਕਰੀਆ ਖਾਨ ਵੀ ਖੁਸ਼ ਹੋ ਜਾਏਗਾ। ਤੇ ਉਹਨਾਂ ਭੰਡਾਂ ਨੇ ਵੀ ਬੜੀ ਢੁਕਵੀਂ ਨਕਲ ਕੀਤੀ, ਜਿਹਨੂੰ ਦੇਖ ਕੇ ਬਾਦਸ਼ਾਹ ਬੜਾ ਖੁਸ਼ ਹੋਇਆ ਤੇ ਬਾਦਸ਼ਾਹ ਨੂੰ ਵੀ ਤਸੱਲੀ ਹੋਈ। ਹੁਣ ਮੁਹੰਮਦ ਖਾਨ ਨੇ ਖਾਨ ਬਹਾਦਰ ਨੂੰ ਸਿੰਘਾਂ ਨੂੰ ਜਗੀਰ ਦੇਣ ਦੀ ਆਗਿਆ ਲਿਖ ਭੇਜੀ ਵੀ ਇਸ ਤਰੀਕੇ ਨਾਲ ਜੇ ਸਿੰਘਾਂ ਨੂੰ ਜਗੀਰ ਦਿੱਤੀ ਜਾਵੇ ਤਾਂ ਆਪਣੇ ਹੱਥ ਹੇਠ ਉਹ ਆ ਸਕਦੇ ਆ, ਹੋ ਸਕਦਾ ਉਸ ਤਰੀਕੇ ਨਾਲ ਉਹ ਆਪਣੀ ਤਾਕਤ ਦਾ ਇਸਤੇਮਾਲ ਜ਼ਿਆਦਾ ਨਾ ਕਰਨ, ਹਮਲੇ ਉਹਨਾਂ ਤੇ ਘਟ ਸਕਦੇ ਆ।
1766 ਨੂੰ ਵਿਸਾਖੀ ਵਾਲੇ ਦਿਨ ਕਈ ਸਿੰਘ ਅੰਮ੍ਰਿਤਸਰ 'ਚ ਇਕੱਠੇ ਹੋਏ, ਜਿਨ੍ਹਾਂ ਨੇ ਇਕੱਠੇ ਹੋ ਕੇ ਗੱਲਬਾਤ ਕੀਤੀ, ਜਿਨ੍ਹਾਂ 'ਚ ਦਰਬਾਰਾ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਕਰਮ ਸਿੰਘ, ਬੁੱਢਾ ਸਿੰਘ, ਹਰੀ ਸਿੰਘ ਹਜ਼ੂਰੀ ਸਾਰੇ ਸ਼ਾਮਲ ਸਨ। ਹੁਣ ਜ਼ਕਰੀਆ ਖਾਨ ਨੇ ਖਾਨ ਬਹਾਦਰ ਦਾ ਭੇਜਿਆ ਹੋਇਆ ਸੁਨੇਹਾ ਅੰਮ੍ਰਿਤਸਰ ਦਰਬਾਰ ਵਿੱਚ ਭੇਜਿਆ, ਜੋ ਸੁਨੇਹਾ ਲੈ ਕੇ ਸਰਦਾਰ ਸੁਬੇਗ ਸਿੰਘ ਦਰਬਾਰ ਵਿੱਚ ਆਏ ਤੇ ਸੂਬੇਦਾਰ ਦੇ ਭੇਜੇ ਹੋਏ 5000 ਦਮੜੇ ਉਹਨੇ ਦੇਗ ਵਾਸਤੇ ਪੰਥ ਦੀ ਭੇਟਾ ਕੀਤੇ ਤੇ ਬੇਨਤੀ ਕੀਤੀ ਵੀ ਲਾਹੌਰ ਸਰਕਾਰ ਪੰਥ ਨਾਲ ਸੁਲਾਹ ਕਰਨਾ ਚਾਹੁੰਦੀ ਹੈ, ਕਿਉਂਕਿ ਜ਼ਕਰੀਆ ਖਾਨ ਵੱਲੋਂ 5000 ਦਮੜੇ ਲੰਗਰ ਵਾਸਤੇ ਭੇਜੇ ਗਏ ਸੀ। ਪੰਥ ਵਾਸਤੇ 1 ਲੱਖ ਸਾਲ ਦੀ ਜਗੀਰ ਤੇ ਨਵਾਬੀ ਦਾ ਖਿਤਾਬ ਭੇਜਿਆ ਹੈ, ਪੰਥ ਕਿਰਪਾ ਕਰਕੇ ਪ੍ਰਵਾਨ ਕਰੇ। ਉਸ ਵੇਲੇ ਦੀਵਾਨ ਦਾ ਜਥੇਦਾਰ ਸਰਦਾਰ ਦਰਬਾਰਾ ਸਿੰਘ ਸੀ। ਉਸ ਨੇ ਸਾਰੇ ਪੰਥ ਦੀ ਰਾਏ ਪੁੱਛੀ ਤਾਂ ਬਹੁਤਿਆਂ ਨੇ ਨਾਂਹ 'ਚ ਸਿਰ ਹਿਲਾਇਆ, ਉਹਨਾਂ ਨੇ ਨਾਂਹ ਪ੍ਰਵਾਨ ਕੀਤੀ। ਤਾਂ ਸਰਦਾਰ ਸੁਬੇਗ ਸਿੰਘ ਨੇ ਫਿਰ ਬੇਨਤੀ ਕੀਤੀ ਕਿ ਨੀਤੀ ਇਸ ਗੱਲ ਦੀ ਮੰਗ ਕਰਦੀ ਹੈ ਕਿ ਘਰ ਆਈ ਕੋਈ ਵੀ ਚੀਜ਼ ਠੁਕਰਾਈ ਨਾ ਜਾਵੇ। ਜੇ ਸਰਕਾਰ ਆਪਣੇ ਨਾਲ ਸੁਲਾਹ ਕਰਨਾ ਚਾਹੁੰਦੀ ਹੈ, ਜੇ ਨੀਵੇਂ ਹੋ ਕੇ ਆਪਣੇ ਨਾਲ ਆਉਣਾ ਚਾਹੁੰਦੀ ਹੈ, ਤਾਂ ਆਪਾਂ ਨੂੰ ਉਹਨਾਂ ਦੀ ਸਲਾਹ ਪ੍ਰਵਾਨ ਕਰ ਲੈਣੀ ਚਾਹੀਦੀ ਹੈ। ਉਹਨਾਂ ਦੀ ਇਸ ਬੇਨਤੀ ਨੂੰ ਉਸ ਤੋਂ ਬਾਅਦ ਸਾਰੇ ਸਿੰਘਾਂ ਨੇ ਪ੍ਰਵਾਨ ਕੀਤਾ। ਇਸ ਤੋਂ ਬਾਅਦ ਅੱਗੇ ਚੱਲ ਕੇ ਸੰਨ 1764 'ਚ ਸਰਦਾਰ ਦਰਬਾਰਾ ਸਿੰਘ ਜੀ ਦਾ ਸੁਰਗਵਾਸ ਹੋ ਗਿਆ, ਜੋ ਪੂਰੇ ਪੰਥ ਦੇ ਜਥੇਦਾਰ ਮੰਨੇ ਜਾਂਦੇ ਸੀ। ਤਾਂ ਉਹਨਾਂ ਦੀ ਥਾਂ ਨਵਾਬ ਕਪੂਰ ਸਿੰਘ ਜੀ ਨੂੰ ਪੰਥ ਦਾ ਜਥੇਦਾਰ ਬਣਾਇਆ ਗਿਆ। ਇਸ ਤੋਂ ਪਹਿਲਾਂ ਸਰਦਾਰ ਦਰਬਾਰਾ ਸਿੰਘ ਜੀ ਹੀ ਸਾਰੇ ਪੰਥ ਦੇ ਜਥੇਦਾਰ ਹੁੰਦੇ ਸੀ। ਇਸ ਵੇਲੇ ਸਿੰਘਾਂ ਦੀ ਗਿਣਤੀ ਬਹੁਤ ਵੱਧ ਗਈ, ਸੋ ਸਾਰੇ ਦਲ ਦਾ ਇੱਕੋ ਥਾਂ ਪ੍ਰਬੰਧ ਕਰਨ ਵਿੱਚ ਬੜੀ ਔਖਿਆਈ ਹੁੰਦੀ ਸੀ। ਇਸ ਕਰਕੇ ਦਲ ਨੂੰ ਦੋ ਦਲਾਂ ਵਿੱਚ ਵੰਡ ਦਿੱਤਾ ਗਿਆ, ਇੱਕ ਸੀ ਤਰਨਾ ਦਲ ਤੇ ਇੱਕ ਹੋ ਗਿਆ ਬੁੱਢਾ ਦਲ।